ਦੋਨੋਂ ਪਿਓ ਪੁੱਤ ਹੀ ਡਿਪਰੈਸ ਹੋ ਗਏ ਘਰੇ ਬੜ ਕੇ ਬੈ ਗਏ ਅੰਦਰ। ਅਸਾਂ 12 ਸਾਲਾਂ ਬਾਅਦ ਇਹਨਾਂ ਨੂੰ ਘਰੋਂ ਕੱਢ ਕੇ ਨਵਾਂ ਥਾਂ ਬਾਕੇ ਇੱਥੇ ਲੈ ਕੇ ਆਏ ਨੇ ਵੀਰ ਹੋ। ਸਾਡੇ ਘਰ ਦੇ ਹਾਲਾਤ ਕੁਝ ਐਸੇ ਚੀਜ਼ਾਂ ਜਿਹਦੇ ਵਿੱਚ ਘਰ ਦੀ ਕੰਡੀਸ਼ਨ ਵਿੱਚ ਸੁਖਦਾ ਠੀਕ ਨਹੀਂ। 10-12 ਸਾਲਾਂ ਤੋਂ ਮੈਂ ਅੰਦਰ ਹੀ ਬੈਠਿਆ ਫੇ ਰੋਟੀ ਪਾਣੀ ਤੁਸੀਂ ਹੀ ਬਣਾ ਕੇ ਦਿੰਦੇ ਸੀ। ਇਹਨੇ 12 ਸਾਲ ਪੜ੍ਹਾਈ ਕੀਤੀ। 12 ਸਾਲ ਦੀ ਪੜ੍ਹਾਈ ਕਰਕੇ 12 ਸਾਲ ਦਾ ਬਨਵਾਸ ਕੱਟ ਲਿਆ ਕਮਰੇ ਜੀ ਆਪਦੇ ਘਰੇ ਹੀ ਅੰਦਰ ਹੀ। ਮਤਲਬ ਕੋਈ ਵੀ ਅਦਾਰਾ ਕੰਮ ਨਹੀਂ ਕਰਦਾ ਇਸ ਤਰ੍ਹਾਂ ਦਾ ਜਿਹੜੀ ਜ਼ਰੂਰਤ ਆ ਕਿਸੇ ਨੂੰ ਉਹਦੀ ਬਾਹ ਫੜਨ ਜਾ ਕੇ ਇਹਨਾਂ ਦੇ ਮਨ 'ਚ ਭਾਵਨਾ ਪੈਦਾ ਹੋ ਗਈ ਤੀਜੇ ਪਿੰਡ ਤੋਂ ਉੱਠ ਕੇ ਆਏ ਨੇ ਇਹਨਾਂ ਦੇ ਪਿੰਡ ਦੇ ਬੰਦਿਆਂ ਨੇ ਕਾਹ ਤੋਂ ਨਹੀਂ ਬਾਹ ਫੜੀ ਸੁੱਕ ਕੇ ਹੱਡੀਆਂ ਦੇ ਪੰਜੇਰ ਹੋਏ ਬੈਨੇ ਦੋਨੋਂ ਪਿਓ ਪੁੱਤ ਆਹ ਜਿਆਦਾ ਅਸੀਂ ਦੇ ਨੂੰ ਆਵਾਜ਼ ਰਿਆ ਨੂੰ ਗਿਆ ਦੀ ਆਹ ਖੁਸ਼ ਹੋ ਗਿਆ ਦੇਖ ਬਾਈ ਦਾਰੇ ਠੀਕ ਹੈ ਕਿਉਂ ਹੁਣ ਪਛਾਣ ਲੈ ਲੈ ਹੁਣ ਐਂਕਰ ਦਾਦਾ ਦਾ ਨੰਬਰ ਦਾਰੇ ਨੰਬਰ ਲਿਖ ਦੇ ਉੱਤੇ ਹੋਰ ਅਸੀਂ ਹੁਣ ਗੈਮ ਹੋ ਜਾਵਾਂਗੇ ਠੀਕ ਹੈ ਫੋਟੋ ਕਿੱਥੇ ਆਂਦੇ ਨੇ ਫੋਟੋ ਕਿੱਥੇ ਆਂਦਾ ਹੈ ਮੇਰੇ ਕੋਲ ਨਹੀਂ ਆਉਂਦਾ ਹੈ ਮਰਸਾ ਕੁੰਡਿਆ ਘਰ ਬੜਿਆ ਨੇ ਫਰਜ਼ੰਦ ਨੂੰ ਮਿਲਾਈਏ ਤਾਂ ਫਰਜ਼ੰਦ ਨੂੰ ਲੈ ਕੇ ਆਉਂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸੁਪਨਿਆਂ ਦੇ ਘਰ ਵਿੱਚ ਭਗਤ ਕੂਰਨ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਅੱਜ ਦੇ ਕੈਂਪ 'ਚ ਸਾਡੇ ਕੋਲੇ ਸੁਲਮਾਨ ਅਲੀ ਸੁਲਤਾਨ ਅਲੀ ਤੇ ਅਸलम ਅਲੀ ਦੋਨੋਂ ਪਿਓ ਪੁੱਤ ਪਹੁੰਚੇ ਆ ਨਾਲ ਅਸलम ਅਲੀ ਦੀ ਮੰਮੀ ਪਹੁੰਚੀ ਆ ਸੁਲਤਾਨ ਅਲੀ ਦੇ ਵਾਈਫ ਉਹਨਾਂ ਦੀ ਧਰਮ ਪਤਨੀ ਪਹੁੰਚੀ ਆ ਜਦੋਂ ਸੁਲਤਾਨ ਅਲੀ ਦਾ ਨਿਕਾਹ ਹੋਇਆ ਹੋ ਜਦੋਂ ਇਹ ਅੱਬੂ ਅੰਮੀ ਬਣੇ ਹੋਣਗੇ ਜਦੋਂ ਬੀਰ ਦਾ ਇਸ ਦਾ ਜਨਮ ਹੋਇਆ ਹੋ ਕਿੰਨੀਆਂ ਅਰਦਾਸਾਂ ਅਸੀਸਾਂ ਦੁਆਵਾਂ ਨਾਲ ਇਸ ਪਰਿਵਾਰ ਨੂੰ ਲੋਕਾਂ ਨੇ ਵਧਾਈਆਂ ਦਿੱਤੀਆਂ ਹੋਣੀਆਂ ਉਸ ਤੋਂ ਬਾਅਦ ਪੁੱਤ ਜਵਾਨ ਹੋਇਆ ਪੜਨ ਲਿਖਣ ਲੱਗਿਆ ਪੜ੍ਹਾਈ ਲਿਖਾਈ ਜੀ ਵੀ ਪੂਰਾ ਹਿਸ਼ਾਰ ਸੁਲਤਾਨ ਅਲੀ ਵੀ 10 ਪੜ੍ਹਿਆ ਹੋਇਆ ਆਪਦੇ ਸਮੇਂ ਦਾ ਤੇ ਫੇਰ ਅੱਗੋ ਉਹਦਾ ਪੁੱਤ ਵੀ ਪਲੱਸ 2 ਕੀਤੀ ਪਰ ਐਸਾ ਕੋਈ ਮਾਣਾ ਵਾਪਰਿਆ ਐਸੀ ਕੋਈ ਅੱਲਾ ਦੀ ਮਰਜ਼ੀ ਹੋਈ ਦੋਨੋਂ ਪਿਓ ਪੁੱਤੀ ਡਿਪਰੈਸ ਹੋ ਗਏ ਘਰੇ ਬੜ ਕੇ ਬੈ ਗਏ ਅੰਦਰ ਅੱਜ 10 12 ਸਾਲਾਂ ਬਾਅਦ ਇਹਨਾਂ ਨੂੰ ਘਰੋਂ ਕੱਢ ਕੇ ਨਮਾਤਵਾ ਕੇ ਇੱਥੇ ਲੈ ਕੇ ਆਏ ਨੇ ਵੀਰ ਹੁਣ ਵੀਰੇ ਤੁਹਾਡਾ ਕੀ ਨਾਮ ਮੇਰਾ ਨਾਮ ਜਸਵੀਰ ਖਾਨ ਜਸਵੀਰ ਖਾਨ ਤੁਹਾਡਾ ਪਿੰਡ ਕਿਹੜਾ ਮੇਰਾ ਪਿੰਡ ਫੱਗੂ ਵਾਲਾ ਜੀ ਪਾਨੀਗੜ੍ਹ ਸੇ ਇਨਾ ਦਾ ਪਿੰਡ ਕਿਹੜਾ ਇਹਨਾਂ ਦਾ ਗੁਪਿੰਦਗੜ ਜੇਜੀਆ ਜੀ ਗੁਪਿੰਦਗੜ ਜੇਜੀਆ ਜ਼ਿਲ੍ਹਾ ਸੰਗਰੂਰ ਜ਼ਿਲ੍ਹਾ ਸੰਗਰੂਰ ਜੀ ਤਹਿਸੀਲ ਲਹਿਰਾਗਾ ਲਹਿਰਾਗਾ ਕਾਕਾ ਤਹਿਸੀਲ ਸੁਨਾਮ ਤਹਿਸੀਲ ਸੁਨਾਮ ਪਹਿਲਾਂ ਸੁਨਾਮ ਹੁੰਦੀ ਸੀ ਹੁਣ ਲਹਿਰਾਗਾ ਕਾਕਾ ਬਣੇ ਦੇਖੋ 12 ਸਾਲ ਹੋ ਗਏ ਵੀਰੇ ਨੂੰ ਡਿਸਕਨੈਕਟ ਹੋਏ ਨੇ ਦੁਨੀਆ ਨਾਲ ਹੋਰ ਕੌਣ ਆਇਆ ਨਾਲ ਤੁਸੀਂ ਐ ਬਾਈ ਤੁਹਾਡਾ ਕੀ ਨਾਮ ਅਕਬਰ ਖਾਨ ਅਕਬਰ ਖਾਨ ਹੋਰ ਵੀਰੇ ਤੁਹਾਡਾ ਕੀ ਨਾਮ ਜੀ ਅਬਦੁਲ ਉਸਤਾਦ ਅਬਦੁਲ ਉਸਤਾਦ ਤੇ ਤੁਸੀਂ ਤਿੰਨੇ ਜਣੇ ਆਏ ਹੋਰ ਜੀ ਹਾਂ ਜੀ ਹਾਂ ਇਹ ਤਿੰਨੋਂ ਮੈਂਬਰ ਵੀਰੇ ਹੁਣੇ ਤੁਹਾਡਾ ਪਿੰਡ ਵੀ ਬਾਈ ਇਹੀ ਆ ਕਿ ਸਾਲਾ ਪੰਖਾ ਲੈ ਬਗਾ ਧੰਨਵਾਦ ਤੇ ਅਸਲਮਾਂ ਦੇ ਕਿੰਨੇ ਭੈਣ ਭਰਾ ਨੇ ਅਸਲਮ ਪੱਕਾ ਲਈਏ ਪੱਕਾ ਨਾ ਹੈ ਅਸਲਮ ਪੱਕਾ ਨਾ ਅਸਲਮ ਭੈਣ ਕੋਈ ਨਹੀਂ ਕੱਲਾ ਹੀ ਆ ਅੱਛਾ ਕੱਲਾ ਹੀ ਆ ਮੈਰਜ ਹੋ ਗਈ ਸੀਗੀ ਜੀ ਹਾਂਜੀ ਤੇ ਤਲਾਕ ਫਿਰ ਜੀ ਥੋੜਾ ਜਿ ਰਹੀ ਤੇ ਕੋ ਬੱਚੇ ਛੋਟੀ ਬੇਟੀ ਨੇ ਜਨਮ ਲਿਆ ਉਸ ਪਰ ਡਿਵੋਰਸ ਹੋ ਗਿਆ ਦੋਸਤ ਅੱਛਾ ਤਲਾਕ ਹੋ ਗਿਆ ਘਰ ਦੀ ਕੋਈ ਸ਼ਰਤ ਨਹੀਂ ਹੁਣ ਠੀਕ ਆ ਹੁਣ ਠੀਕ ਆ ਕੁਛ ਤੂੰ ਪੜ੍ਹਿਆ ਲਿਖਿਆ ਕੋਈ ਜੌਬ ਨਹੀਂ ਕਰੇਂਗਾ ਤੂੰ ਨਹੀਂ ਸਾਡੇ ਘਰ ਦੇ ਹਾਲਾਤ ਕੁਝ ਐਸੇ ਚੇ ਜਿਹਦੇ ਵਿੱਚ ਘਰ ਦੀ ਪੋਜੀਸ਼ਨ ਵਿੱਚ ਸੁਖਦਾ ਠੀਕ ਨਹੀਂ ਨਹੀਂ ਕੀ ਕਾਰਨ ਸੀ ਬਾਪੂ ਬਹਿ ਜਾ ਇੱਥੇ ਬਹਿ ਜਾ ਇੱਥੇ ਬਹਿ ਜਾ ਬਹਿ ਜਾ ਨਹੀਂ ਕੀ ਕਾਰਨ ਕਮਾਈ ਕਿੱਥੋਂ ਚੱਲਦੀ ਘਰ ਦੀ ਕਿਵੇਂ ਕਮਾਈ ਕਿਤੇ ਫਲਾ ਹਰ ਮਾਰ ਹੋਵੇ ਗਿਆ ਸੁਣੋ ਰਿਹਾ ਹੈ ਹੂੰ ਉਹਦੇ ਵਿੱਚ ਤੂੰ ਕੁਝ ਜ਼ਮੀਨ ਜਦਤ ਹੈ ਕਿ ਨਾ ਹਾਂਜੀ ਹਾਂ ਕਿੰਨੀ 5 ਕਿੱਲੇ ਜਮੀਨ ਵੀ ਹੈਗੀ ਆ ਤਿੰਨ ਕਿੱਲੇ ਠੇਕਾ ਹੁੰਦਾ ਬਾਕੀ ਦਾ ਦੂਜੀ ਲੋਟ ਪੜਾਈ ਜਿੱਤੇ ਆਉਂਦੀ ਟੱਬਾ ਪਿਆ ਹਾਂ ਜੀ ਹੈ ਮਾਹ ਵੀ ਜਮੀਨ ਮਾਰੂ ਜਮੀਨ ਕੋਈ ਨਾ ਮਨ ਤੇਰੇ ਨਾਲ ਕੋਈ ਤੇਰੇ ਪੇਕੇ ਕੋਈ ਹੋਰ ਸਾਰੇ ਕੋਈ ਸਾਥ ਦਿੰਦੇ ਦਿੰਦੇ ਨਾ ਪਹਿਲੀ ਗੱਲ ਤਾਂ ਨਹੀਂ ਇਹ ਕੰਟ ਨਾਲ ਫਾਈ ਲੱਗਾ ਨਾ ਕਬੀਆ ਨਹੀਂ ਕਰੇ ਨਹੀਂ ਆ ਹੁਣ ਕੋਈ ਨਹੀਂ ਜਾਤਾ ਬਹੁਤ ਦੱਸ ਚਾਹ ਮਨ ਕਰ ਮੁੱਢੇ ਫੜੀ ਫੈਨ ਮੰ ਕਰਦੀ ਹੈ ਅਸਲਾਮ ਨੇ ਘਰ ਦੇ ਹਾਲਾਤ ਬਦਲਨੇ ਸੀ ਬੁੱਢੇ ਮਾਂ ਬਾਪ ਨੂੰ ਬੜੀਆਂ ਉਮੀਦਾਂ ਸੀ ਆਪਣੇ ਪੁੱਤ ਤੋਂ ਵੀ ਪੜ੍ਹ ਲਿਖ ਕੇ ਸਾਡਾ ਪੁੱਤ ਕੋ ਚੰਗੀ ਨੌਕਰੀ ਕਰੂਗਾ ਜ਼ਮੀਨ ਵੀ 5 ਕਿੱਲੇ ਹੈਗੀ ਆ ਦੋ ਮਾਰੂ ਆ ਤਿੰਨ ਵਧੀਆ ਵਾ ਜਿਸ ਨਾਲ ਘਰ ਦਾ ਖਰਚਾ ਰੋਟੀ ਖਾਈ ਜਾਂਦੇ ਆ 10 12 ਸਾਲਾਂ ਤੋਂ ਮੈਂ ਇੰਦਰੀ ਬੈਠੇ ਫੇ ਰੋਟੀ ਪਾਣੀ ਤੁਸੀਂ ਹੀ ਬਣਾ ਕੇ ਦਿੰਦੇ ਸੀ ਠੀਕ ਆ ਜਮਾ ਹੀ ਨਹੀਂ ਸੀ ਨਿਕਲਦੇ ਪਰ ਕਿਸੇ ਰਹਿਤਦਾਰੀ ਚ ਵਿਆਹ ਸ਼ਾਦੀ ਤੇ ਕਿਤੇ ਵੀ ਨਹੀਂ ਜਾਂਦੇ ਤੇ ਕੋਈ ਰਿਸ਼ਤਾ ਵੀ ਨਹੀਂ ਲੈਣ ਆਉਂਦਾ ਇਹਨਾਂ ਨੂੰ ਕੋਈ ਵੀ ਚੱਲ ਚੱਲੀ ਆਸ਼ੀ ਲੈ ਕੇ ਚਲਦੀਏ ਤੈਨੂੰ ਨਾਲ ਮੇਰਾ ਮਨ ਆ ਦੀਗੇ ਤਾਂ ਦੁਮਾਤੀ ਹਾਂ ਪਹਿਲਾਂ ਕੌਣ ਆਈ ਬਾਪੂ ਕੇ ਇਹ ਤੋਂ ਬਾਅਦ ਫਿਰ ਇਹ ਵੀ ਹੋ ਗਿਆ ਵੇਖੋ ਸੰਗਰੂਰ ਜ਼ਿਲ੍ਹੇ ਤੋਂ ਵੈਸੇ ਬਹੁਤ ਪੇਸ਼ੈਂਟ ਆਉਂਦੇ ਸਾਡੇ ਕੋਲੇ ਪਤਨੀ ਦੀ ਕਾਰਨ ਪਰ ਬੜੀ ਦੁੱਖ ਦੀ ਗੱਲ ਆ ਕਿ 10-12 ਸਾਲ ਲੰਘ ਗਏ ਜ਼ਿੰਦਗੀ ਦਾ ਇੱਕ ਵੱਡਾ ਹਿੱਸਾ ਪਹਿਲੀ ਕਲਾਸ ਤੋਂ ਲੈ ਕੇ 12 ਕਲਾਸਾਂ ਤੱਕ ਨੇ 12 ਸਾਲ ਪੜ੍ਹਾਈ ਕੀਤੀ 12 ਸਾਲ ਦੀ ਪੜ੍ਹਾਈ ਕਰਕੇ 12 ਸਾਲ ਦਾ ਬਨਵਾਸ ਕੱਟ ਲਿਆ ਕਮਰੇ ਚ ਆਪਦੇ ਘਰੇ ਹੀ ਅੰਦਰ ਹੀ ਤੇ ਅੱਜ ਉਹ 12 ਸਾਲਾਂ ਦੀ ਜੀ ਆਪਾਂ ਗੱਲ ਕਰੀਏ ਵੀ ਇਹ ਚੰਗੀ ਕੋਈ ਜੌਬ ਕਰਦਾ ਹੁੰਦਾ ਤੇ ਅਸਲਮ ਨੇ ਅੱਜ ਕਿੱਥੇ ਹੋਣਾ ਸੀ ਬੱਚੇ ਇੱਕ ਬੇਟੀ ਸੀ ਦੱਸਦੇ ਵੀ ਰੇ ਹੁਣੀ ਨਿਕਾਹ ਹੋਇਆ ਸੀਗਾ ਉਹ ਵੀ ਵਾਈਫ ਚਲੇ ਗਈ ਛੱਡ ਕੇ ਨਾਲ ਲੈ ਗਈ ਬੱਚੀ ਨੂੰ ਵੀ ਪਰ ਇੱਕ ਸਾਡੀ ਬੇਨਤੀ ਆ ਵੀ ਜੇ ਆਪਾਂ ਆਸ-ਪਾਸ ਸਮਾਜ ਦੇ ਵਿੱਚ ਆਪਾਂ ਵਿਚਰਦੇ ਆ ਜਦੋਂ ਇਹਨਾਂ ਦੇ ਨਗਰ ਦੇ ਵਿੱਚ ਜਿਵੇਂ ਗਵਿੰਦਗੜ ਜੱਜੀ ਜੱਜੀਆਂ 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 ਉੱਥੇ ਬਹੁਤ ਸਾਰੇ ਪਰਿਵਾਰ ਹੋਣਗੇ ਜਿਹੜੇ ਚੰਗੇ ਹੱਸਦੇ ਵਸਦੇ ਆ ਰਸਦੇ ਆ ਜਿਹੜੇ ਦਾਨਪੁਨ ਵੀ ਕਰਦੇ ਹੋਣਗੇ ਬਾਹਰ ਅੰਦਰ ਟੂਰਨਾਮੈਂਟ ਕਰਾਉਂਦੇ ਕਿਸੇ ਦਾ ਵਿਆਹ ਕਰਾਉਂਦੇ ਨੇ ਕਿਸੇ ਨੂੰ ਇਹਨਾਂ ਕਿਸੇ ਦੀ ਬਾਹ ਫੜਦੇ ਹੋਣਗੇ ਵੀ ਜੇ ਉਹ ਲੋਕ ਆਪਣੇ ਪਿੰਡ 'ਚ ਝਾਤ ਮਾਰਨ ਕੱਲੀ ਗੱਲ ਇਹਨਾਂ ਦੀ ਨਹੀਂ ਕਰਦੇ ਆ ਅਸਲਮੁਨਾ ਦੀ ਆਪਾਂ ਗੱਲ ਕਰਦੇ ਆ ਅਸਲਮੁਨਾ ਵਰਗੇ ਹੋਰ ਬਹੁਤ ਸਾਰੇ ਲੋਕ ਨੇ ਜਿਹੜੇ ਪਿੰਡਾਂ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਇਦਾਂ ਨਰਕ ਕੱਟੀ ਜਾਂਦੇ ਨੇ 10 10 15 15 ਸਾਲਾਂ ਤੋਂ ਅੰਦਰ ਹੀ ਬੈਠੇ ਨੇ ਤੇ ਉਹਨਾਂ ਦੇ ਨਾਲ ਇੱਕ ਅੱਧਾ ਇਦਾਂ ਦਾ ਪਰਿਵਾਰਕ ਮੈਂਬਰ ਆ ਜਿਹਨਾਂ ਨੂੰ ਰੋਟੀ ਰਾਟੀ ਦੇਈ ਜਾਂਦਾ ਕਿਸੇ ਨਾ ਕਿਸੇ ਤਰੀਕੇ ਕਰਕੇ ਹੀ ਲਵਸੀਲਾ ਤੇ ਕਿਉਂ ਨਹੀਂ ਮੂਰੇ ਹੁੰਦਿਲੋ ਕਿਉਂ ਨਹੀਂ ਪਤਾ ਲੱਗਦਾ ਗਵਾਂਢੀ ਤੋਂ ਅਗਲੇ ਗਵਾਂਢੀ ਨੂੰ ਅਗਲੇ ਗਵਾਂਢੀ ਤੋਂ ਅਗਲੇ ਗਵਾਂਢੀ ਨੂੰ ਜਿਹੜਾ ਪਿੰਡ ਲੋਕਾਂ ਦੀਆਂ ਰਿਸ਼ਤੇਦਾਰੀਆਂ ਵੀ ਜਾਣਦਾ ਵੀ ਇਹਨਾਂ ਦੀ ਕੁੜੀ ਕਿੱਥੇ ਵਿਆਹੀ ਹੈ ਗਾ ਕੁੜੀ ਦੀ ਨਣਦ ਕਿੱਥੇ ਵਿਆਹੀ ਆ ਗਾ ਨਣਦ ਦੇ ਜਵਾਕ ਕਿੱਡੇ ਕਿੱਡੇ ਆ ਮਤਲਬ ਐਸੀਆਂ ਦੂਰ ਦੀਆਂ ਰਿਸ਼ਤੇਦਾਰੀਆਂ ਬਾਰੇ ਵੀ ਜਾਣੋ ਸਾਡੇ ਪਿੰਡਾਂ ਦੇ ਲੋਕ ਅੱਜ ਆਪਦੇ ਗਵਾਂਢ ਦੀ ਪਤਾ ਨਹੀਂ ਉਹਨਾਂ ਦੇ ਘਰ 'ਚ ਕੀ ਹੋ ਰਿਹਾ ਅੱਜ ਉਹਨਾਂ ਦੇ ਕੰਧ ਨਾਲ ਕੰਧ ਸਾਂਝੀ ਹੈ ਪਤਾ ਨਹੀਂ ਇਸ ਪਿੰਡ ਦੇ ਸਰਪੰਚ ਗੁਰਦੁਆਰਾ ਸਾਹਿਬ ਦੀ ਕਮੇਟੀ ਮਸਜਿਦ ਬਣੀ ਹੋਊਗੀ ਉੱਥੇ ਮਸਜਿਦ ਦੇ ਵਿੱਚ ਜਿਹੜੇ ਸਾਡੇ ਮੌਲਵੀ ਨੇ ਉਹ ਪਿੰਡਾਂ ਚ ਨੌਜਵਾਨ ਸਭਾ ਟੂਰਨਾਮੈਂਟ ਕਮੇਟੀ ਮਤਲਬ ਕਿੰਨੇ ਅਦਾਰੇ ਪਿੰਡਾਂ ਚ ਕੰਮ ਕਰਦੇ ਆ ਮਤਲਬ ਕੋਈ ਵੀ ਅਦਾਰਾ ਕੰਮ ਨਹੀਂ ਕਰਦਾ ਇਸ ਤਰ੍ਹਾਂ ਦਾ ਜਿਹੜੀ ਜ਼ਰੂਰਤ ਆ ਕਿਸੇ ਨੂੰ ਉਹਦੀ ਬਾਹ ਫੜਨ ਜਾ ਕੇ ਕੋਈ ਵੀਰੇ ਦੇ ਨਾਲ ਪੜਿਆ ਹੋਊ ਕੋਈ ਇਹਦੇ ਅਸਲਮ ਦੇ ਉਹ ਨਾਲ ਦੇ ਆੜੀ ਨਹੀਂ ਦੇਖਣ ਆਇਆ ਕਦੇ ਕੋਈ ਵੀ ਯਾਰ ਮੇਰੇ ਨਾਲ ਪੜਦਾ ਹੁੰਦਾ ਸੀ ਅਸलम ਦੇਖੀਏ ਯਾਰ ਕੀ ਕਰਦਾ ਨਿਕਲਦਾ ਕਾਹਤੋਂ ਨਹੀਂ ਬਾਹਰ ਉਹ ਪੜਾਈ ਤਾਂ ਬਹੁਤ ਵਧੀਆ ਸੀ ਐਨੇ ਜਿਆਦਾ ਸੀ ਮਤਲਬ ਐਨੇ ਰੁੱਖੇ ਹੋ ਗਏ ਆ ਐਨੇ ਖੁਦਗਰਜ਼ ਹੋ ਗਏ ਵੀ ਸਾਨੂੰ ਐਨੇ ਸੈਲਫਿਸ਼ ਹੋ ਗਏ ਸੀ ਵੀ ਸਾਨੂੰ ਆਪਣੇ ਆਪ ਤੋਂ ਵੱਧ ਕੇ ਦੇਂਦਾ ਹੀ ਨਹੀਂ ਕੋਈ ਕੁਝ ਮੈਂ ਅਕਸਰ ਗੱਲ ਕਰਦਾ ਹੁੰਦਾ ਵੀ ਕੋਈ ਮਰੇ ਕੋਈ ਜੀਵੇ ਸੁਤਰਾ ਕੋਲ ਪਤਾਸੇ ਪੀਵੇ ਅੱਜ ਕੱਲ ਤਾਂ ਦੁਨੀਆ ਮਤਲਬ ਇਸ ਮੁਹਾਵਰੇ ਦੇ ਉੱਤੇ ਬਿਲਕੁਲ ਫਿੱਟ ਬੈਠੇ ਤੇ ਜਾਂ ਜਿਵੇਂ ਸਾਡੇ ਲੀਡਰ ਕਰੀ ਜਾਂਦੇ ਆ ਅੰਨਾ ਵੰਡੇ ਰਿਉੜੀਆਂ ਮੁਰਮੁਰ ਕਰਦੇ ਨੇ ਉਹ ਆਪਦਿਆਂ ਨੂੰ ਦੇ ਹੀ ਜਾਂਦੇ ਬਸ ਪ੍ਰਭੂ ਥੋੜੀ ਜਿਹੀ ਤਾਂ ਮਾੜੀ ਮੋਟੀ ਸ਼ਰਮ ਕਰੋ ਅੱਜ ਬਾਈ ਨੇ ਦੱਸਿਆ ਆ ਕਿ ਕਹਿੰਦਾ ਅਸੀਂ ਭਗਤ ਪੂਰਨ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਤ ਅੱਜ 12 ਸਾਲਾਂ ਬਾਅਦ ਇਹ ਦੋਨੋਂ ਪਿਓ ਪੁੱਤਾਂ ਨੂੰ ਅੰਦਰੋਂ ਕੱਢ ਕੇ ਲੈ ਕੇ ਆਏ ਆ ਇਹਨਾਂ ਦੇ ਮਨ 'ਚ ਭਾਵਨਾ ਪੈਦਾ ਹੋ ਗਈ ਕਿ ਤੀਜੇ ਪਿੰਡ ਤੋਂ ਉੱਠ ਕੇ ਆਏ ਨੇ ਤੇ ਇਹਨਾਂ ਦੇ ਪਿੰਡ ਦੇ ਬੰਦਿਆਂ ਨੇ ਕਾਹ ਤੋਂ ਨਹੀਂ ਬਾਹ ਫੜੀ ਇਹਨਾਂ 'ਚ 100 ਕਮੀ ਹੋਊ ਮੈਂ ਕਹਿੰਨਾ ਗਾਲਾਂ ਕੱਢਦੇ ਹੋਣਗੇ ਹੋ ਸਕਦਾ ਮਾਰਦੇ ਹੋਣ ਕਿਸੇ ਨੂੰ ਨਸ਼ਾ ਕਰਦੇ ਹੋਣਗੇ ਵੈਸੇ ਤਾਂ ਲੱਗਦੇ ਨਹੀਂ ਅਸੀਂ ਵਾਲੇ ਵਿਚਾਰੇ ਪਰ ਕਮੀਆਂ ਤਾਂ ਸਾਰਿਆਂ 'ਚ ਹੀ ਆ ਯਾਰ ਬਾਈ ਹਾਲਾਤ ਤਾਂ ਦੇਖੋ ਹੁਣ ਇਹੀ ਬੰਦੇ ਅੰਦਰ ਪਏ ਗਲ ਜਾਂਦੇ ਜ਼ਖਮ ਹੋ ਜਾਂਦੇ ਕੀੜੇ ਪੈ ਜਾਂਦੇ ਕੁਝ ਵੀ ਹੋ ਸਕਦਾ ਸੀ ਤੁਸੀਂ ਉੱਥੇ ਕੋਸ਼ਿਸ਼ ਤਾਂ ਕਰਦੇ ਧਿਆਨ ਤਾਂ ਰੱਖੋ ਜਿੱਤੇ ਤੁਸੀਂ ਜੰਮੇ ਪਲੇ ਹੋ ਜੇ ਤੁਸੀਂ ਬਚਪਨ ਗੁਜ਼ਾਰਿਆ ਜਿੰਨਾ ਗਲੀਆਂ ਚ ਜਿੰਨਾ ਘਰਾਂ ਦੇ ਵਿੱਚ ਤੁਸੀਂ ਬੇਰੀਆਂ ਦੇ ਬੇਰ ਖਾਂਦੇ ਰਹੇ ਆ ਜਿੱਥੋਂ ਜਾਮਣਾ ਤੋੜ ਕੇ ਖਾਂਦੇ ਰਹੇ ਉਹਨਾਂ ਘਰਾਂ ਦੇ ਵਿੱਚ ਅੱਜ ਉਹਨਾਂ ਦੇ ਘਰਾਂ ਦੇ ਪੁੱਤ ਜੀ ਐਸ ਹਾਲ ਤੇ ਚਲੇ ਗਏ ਆ ਤੁਸੀਂ ਉਸ ਬੇਰੀ ਦੇ ਬਹਾਨੇ ਉਸ ਜਾਮਣਾ ਦੇ ਬਹਾਨੇ ਯਾਦ ਕਰ ਲੋ ਯਾਰ ਉਹ ਅਸलम ਕੇ ਘਰੇ ਗਏ ਨਹੀਂ ਕਦੇ ਬਾਈ ਆਪਾਂ ਬਾਹਰੋਂ ਆਏ ਆ ਜਾ ਕੇ ਆਉਣਾ ਹੁਣ ਤੁਸੀਂ ਬਾਹਰ ਬੈਠੇ ਹੋ ਸਿਆਲਾਂ ਚ ਆਉਣਾ ਤੁਸੀਂ ਸੋਚੋ ਨਾ ਸਹੀ ਜਿਹੜੇ ਤੁਹਾਡੇ ਨਾਲ ਪੜਦੇ ਰਿਹਾ ਵੀਰ ਉਹਨਾਂ ਨੂੰ ਮਿਲ ਕੇ ਆਉਣਾ ਆਪਾਂ ਦੇਖ ਕੇ ਆਉਣਾ ਆਪਣੇ ਪਿੰਡ ਦੀ ਉਹ ਬੇਬੇ ਹੁੰਦੀ ਸੀ ਉਹ ਦੇਖੀਏ ਤਾਂ ਕੀ ਉਹਨਾਂ ਦੇ ਘਰੇ ਕਿਵੇਂ ਉਹਨਾਂ ਦਾ ਮੁੰਡਾ ਹੁਣ ਖਿਆਲ ਹੀ ਨਹੀਂ ਆਉਂਦਾ ਆ ਕੇ ਗੱਡੀ ਲੈਣੀ ਵੱਡੀ ਮੋਟੀ ਚੈਨ ਪਾ ਲੈਣੀ ਐ ਸੋਨੇ ਦੀ ਗੱਲ 'ਚ ਉੱਤੇ ਸਪੀਕਰ ਵੱਡੇ ਲਾ ਲੈਣੇ ਆ ਜਿਹੜੇ ਇੱਥੇ ਹੈਗੇ ਨੇ ਉਹਨਾਂ ਦੇ ਵੀ ਅੰਦਰ ਟੜਕੂ ਉੱਠਦਾ ਵੀ ਮੈਂ ਵੀ ਇਹਨਾਂ ਵਾਂਗੂ ਮੋਟੀ ਚੈਨ ਪਾਉਣੀ ਆ ਮੈਂ ਵੀ ਗੱਡੀ ਲੈਣੀ ਆ ਮੈਂ ਵੀ ਕੋਠੀ ਤੇ ਬਾਜ ਬਣਾਉਣਾ ਤੇ ਭਰਾਵੋ ਤੁਹਾਡੇ ਬਾਤ ਜਾਂਦਾ ਕੀ ਫਾਇਦਾ ਜਿਹੜਾ ਕੋਠੀਆਂ ਤੇ ਬਣਾਇਆ 1.5 ਲੱਖ ਦੇ ਆਣ ਗਵਾਂਣ ਤਾਂ ਤੇ ਸਾਡੀ ਬੇਨਤੀ ਹੋਈ ਆ ਹੋ ਸਕਦਾ ਕਿਸੇ ਨੂੰ ਇਸ ਗੱਲ ਦਾ ਦੁੱਖ ਤੇ ਗੁੱਸਾ ਲੱਗਿਆ ਹੋਵੇ ਪਰ ਸਮਝਿਓ ਇਸ ਗੱਲ ਨੂੰ ਜ਼ਰੂਰ ਆਪਣੇ ਆਸ-ਪਾਸ ਖਿਆਲ ਰੱਖੋ ਸਾਡੀਆਂ ਨਾ ਸਸਤਾਵਾਂ ਨੂੰ ਡੋਨੇਟ ਕਰਨ ਦੀ ਬਜਾਏ ਤੁਸੀਂ ਆਪਣੇ ਪਿੰਡਾਂ ਨੂੰ ਸੰਭੋ ਯਾਰ ਬਾਈ ਆਪਣੇ ਆਸ-ਪਾਸ ਗਲੀ ਗੁਆਂਢ ਦੇ ਲੋਕਾਂ ਦੀ ਮਦਦ ਕਰੋ ਉੱਥੇ ਆ ਸਸਤਾਵਾਂ ਬੰਨ੍ਹ ਨਾ ਲੋੜੀਂ ਨਾ ਪਵੇ ਸਾਡੇ ਵਰਗੇ ਚੋਰ ਚੱਕਿਆਂ ਨੂੰ ਸਾਥ ਬਣਨ ਦੀ ਜਾਂ ਇੱਥੇ ਸਮਾਜ ਸਾ ਵੀ ਕਹਾਉਣ ਦਾ ਮੌਕਾ ਨਾ ਦਿਓ ਤੁਸੀਂ ਇਹ ਸਾਡੀ ਬੇਨਤੀ ਆ ਅਰਦਾਸ ਕਰਿਓ ਕਿ ਦੋਨੋਂ ਪਿਓ ਪੁੱਤ ਤਕੜੇ ਹੋ ਕੇ ਤੰਦਰੁਸਤ ਹੋ ਕੇ ਲਓ ਬਾਪੂ ਜੀ ਦਵਾਈ ਖਾਓ ਇਹਦੇ ਹੱਥ ਤੇ ਨੀਲਾ ਹੋਇਆ ਪਿਆ ਕਿਵੇਂ ਮਾਰੇਗੇ ਨੇ ਨਹੀਂ ਜੀ ਆਪ ਨੇ ਨਹੀਂ ਮਾਰਿਆ ਇਹ ਜੀ 1 ਸਾਲ ਹੋ ਗਿਆ ਮੇਰਾ ਕੋਲ 1 ਸਾਲ ਹੋ ਗਿਆ ਇਨ ਨੂੰ ਮਾ ਕੇ ਜਾਂਦੇ ਅੱਛਾ ਜੀ ਸਾਲ ਬਾਅਦ ਨਾਉ ਘਟ ਕੇ ਮਰਦਾ ਉਹ ਵੀ ਤੱਕੇ ਨਾਲ ਘਟ ਕੇ ਜਾਂਦੇ ਨਹੀਂ ਦੇਖੋ ਸਾਲ ਸਾਲ ਸ਼ਨਾਣ ਹੀ ਨਹੀਂ ਹੁੰਦਾ ਬਾਈਆਂ ਦਾ ਵਿਚਾਰਿਆਂ ਦਾ ਨਿਆਲੇ ਕੱਪੜੇ ਚੇਂਜ ਕਰ ਰਿਹਾ ਜੀ ਨਈ ਲੰਗਤ ਨਹੀਂ ਤਿੰਨੇ ਇਕੱਠੀਆਂ ਅੱਲਾਹੁ ਅਕਬਰ ਚੱਕ ਦੇ ਕਰਾ ਫੱਟੇ ਬਾਬੇ ਦਾ ਨਾਮ ਲੈ ਕੇ ਅੱਲਾ ਦਾ ਨਾਮ ਲੈ ਕੇ ਸੁੱਕ ਕੇ ਹੱਡੀਆਂ ਦੇ ਪਿੰਜਰੇ ਹੋਏ ਪੈਣੇ ਦੋਨੋਂ ਪਿਓ ਪੁੱਤ 30 35 35 ਕਿਲੋ ਭਾਰ ਹੱਡੀਆਂ ਦਾ ਹੀ ਰਹਿ ਗਿਆ ਬਸ ਜਵੇਦਾ ਮਾਂ ਜਿਸ ਦਿਨ ਨਿਕਾਹ ਹੋ ਕੇ ਆਈ ਸੀ ਨਾ ਕਿੰਨੇ ਸੁਪਨੇ ਹੋਣੇ ਆ ਇਹ ਇਹ ਜਿੱਦਣ ਅਸਲਮ ਹੋਇਆ ਸੀ ਉਦੋਂ ਕਿੰਨੀਆਂ ਸਧਰਾ ਹੋਣੀ ਆ ਵੀ ਮੇਰੇ ਪੁੱਤ ਦਾ ਇੱਕ ਦਿਨ ਵਿਆਹ ਹੋਊਗਾ ਮੈਂ ਐਦਾਂ ਕਰੂੰ ਮੈਂ ਉਦਾਂ ਕਰੂੰ ਤੇ ਅੱਜ ਅੱਜ ਜਿਵੇਂ ਐਦਾਂ ਕੋਲੂ ਦੇ ਬੈਲ ਵਾਂਗੂ ਬਸ ਸਾਰਾ ਦਿਨ ਜੁਟੀ ਰਹਿੰਦੀ ਐ ਇਹਨਾਂ ਦੇ ਜਿਨ੍ਹਾਂ ਦਾ ਸੌਖ ਲੈਣੇ ਸੀ ਉਹਨਾਂ ਦੇ ਲੈਟਰਨ ਬਾਥਰੂਮ ਰੋਟੀ ਬਸ ਅੰਦਰੇ ਅੰਦਰ मिर करियो बसि वाहेगुरु जी का ख़ा वाहेगुरु